ਇਹ all over pure cambric cotton digital printed suit ਰਹੇਗਾ। ਫਰੰਟ ਤੇ ਲੈਸਸ ਦਾ ਵਰਕ ਆ, ਔਰਗੈਂਜ਼ਾ ਪੈਚ ਵਰਕ ਨਾਲ ਘੇਰਾ ਰੈਡੀ ਹੋਇਆ। ਸਾਢੇ ਤਿੰਨ ਮੀਟਰ ਵੱਡੇ ਪਣੇ ਦੇ ਵਿੱਚ ਇਹ ਸੂਟ ਰਹੇਗਾ। ਦੁਪੱਟਾ ਮਿਲੇਗਾ ਸ਼ਿਫੋਨ ਦਾ ਟਾਈ ਡਾਈ, ਦੁਪੱਟੇ ਤੇ ਲੈਸ ਲੱਗੀ ਮਿਲੇਗੀ। ਦੁਪੱਟੇ ਦੀ ਕੱਟ ਵੀ ਢਾਈ ਮੀਟਰ ਮਿਲੇਗੀ। ਸੱਤ ਸੌ ਨੜਿੰਨਵੇਂ ਵਿੱਚ ਸੂਟ ਬਾਈ ਕਰ ਸਕਦੇ ਹੋ। ਇਹ cambric cotton digital print suit ਰਹੇਗਾ। ਨੈਕ ਤੇ ਵਰਕ ਹੋਇਆ, ਬਾਟਮ ਤੇ ਵੀ ਵਰਕ ਮਿਲੇਗਾ। ਮਸਲੀਨ ਦਾ ਦੁਪੱਟਾ ਰਹੇਗਾ tie dye, four side lace ਲੱਗੀ ਮਿਲੇਗੀ ਦੁਪੱਟੇ ਤੇ। ਐਂਡ ਸ਼ਰਟ ਇੱਕ ਸੌ ਪਚੱਤਰ ਵੱਡੇ ਪਣੇ 'ਚ, ਬਾਟਮ ਢਾਈ ਮੀਟਰ ਨਾਰਮਲ ਪਣੇ 'ਚ, ਦੁਪੱਟਾ ਢਾਈ ਮੀਟਰ ਨਾਰਮਲ ਪਣੇ ਦੇ ਵਿੱਚ। ਬੈਸਟ ਫੈਬਰਿਕ ਆ, ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਸੱਤ ਸੌ ਪੰਜਾਹ ਚ ਬਾਈ ਕਰ ਸਕਦੇ ਹੋ। ਪੰਜ ਮੀਟਰ ਸੂਟ ਰਹੇਗਾ ਕੈਮਰਿਕ ਕਾਟਨ ਦਾ। ਸ਼ਰਟ ਤੇ ਫੈਂਸੀ ਥ੍ਰੈਡ ਵਰਕ, ਘੇਰੇ ਤੇ, ਨੈਕ ਤੇ, ਬਾਜੂ ਤੇ ਵਰਕ। ਦੁਪੱਟਾ ਇਸ ਦੇ ਨਾਲ ਸਵਾ ਦੋ ਮੀਟਰ ਮਸਲੀਨ ਦਾ ਟਾਈ ਡਾਈ ਰਹੇਗਾ। ਸੱਤ ਸੌ ਤੀਹ ਦੇ ਵਿੱਚ ਸੂਟ ਤੁਸੀਂ ਘਰ ਬੈਠੇ ਇਹਨਾਂ ਬਾਈ ਕਰ ਸਕਦੇ ਹੋ। ਦੁਪੱਟੇ ਤੇ ਤੁਹਾਨੂੰ ਫੋਰ ਸਾਈਡ ਲੈਸ ਲੱਗੀ ਮਿਲੇਗੀ। ਦੁਪੱਟਾ ਸੂਟ ਰਹੇਗਾ ਪੰਜ ਮੀਟਰ ਗਿੰਜਾ ਕਾਟਨ ਡਿਜੀਟਲ ਪ੍ਰਿੰਟਡ ਸੂਟ ਆ। ਇਸ ਦੀ ਦੁਪੱਟਾ ਇਸ ਨਾਲ ਢਾਈ ਮੀਟਰ ਕੋਟਾ ਡੋਰੀਆ ਦਾ ਡਿਜ਼ਾਈਨਰ ਰੈਡੀ ਹੋਇਆ। ਅੱਠ ਸੌ ਪੰਜਾਹ ਵਿੱਚ ਇਹ ਸੂਟ ਬਾਈ ਕਰ ਸਕਦੇ ਹੋ। ਮੈਚਿੰਗ ਸੂਟ ਰਹਿਣਗੇ without dupatta, printed shirt, plain bottom, new print add ਕੀਤੇ ਹੋਏ ਨੇ। Pure cambric cotton digital print matching suit ਨੇ। ਸਰਪਲਸ ਫੈਬਰਿਕ ਬਹੁਤ ਅੱਛਾ, ਸੌ ਪਰਸੈਂਟ ਕਾਟਨ ਰਹੇਗੀ ਇਹਨਾਂ ਸੂਟਾਂ 'ਚ। ਕੱਟ ਰਹੇਗੀ ਜੋ ਸ਼ਰਟ ਦੀ ਇੱਕ ਅੱਸੀ ਵੱਡੇ ਪਣੇ 'ਚ ਔਰ ਬਾਟਮ ਦੀ ਵੀ ਇੱਕ ਅੱਸੀ ਵੱਡੇ ਪਣੇ ਦੇ ਵਿੱਚ। ਚਾਰ ਸੌ ਪੰਜਾਹ ਵਿੱਚ ਤੁਸੀਂ ਕੋਈ ਵੀ ਇਹਨਾਂ 'ਚ ਸੂਟ ਬਾਏ ਕਰ ਸਕਦੇ ਹੋ। ਵਿਦਆਊਟ ਲਾਈਨਿੰਗ ਸਾਰੇ ਸੂਟ ਸਟਿਚ ਹੁੰਦੇ ਨੇ। ਐਤਵਾਰ ਕਰਕੇ ਤੁਹਾਡੇ ਲਈ ਇਹ ਸੁਪਰ ਸੇਲ ਆ ਸੰਡੇ ਦੀ। ਸਕਰੀਨਸ਼ਾਟ ਲੈ ਕੇ WhatsApp number ਆਪਣਾ ਮੈਂਸ਼ਨ ਆ, ਉਸ ਤੇ ਤੁਸੀਂ ਜੋ ਸੂਟ ਸਿਲੈਕਟ ਕਰੋਗੇ ਉਸ ਤੇ ਸੈਂਡ ਕਰਕੇ ਆਪਣਾ ਸੂਟ ਦਾ ਆਰਡਰ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਨਵੇਂ ਨਵੇਂ ਪ੍ਰਿੰਟ ਆਉਂਦੇ ਨੇ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ, ਉਸ ਦੇ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋ। ਹਰ ਰੋਜ਼ ਆਪਾਂ ਹਰ ਰੋਜ਼ ਨਵਾਂ ਪ੍ਰਿੰਟ ਐਂਡ ਡਿਜ਼ਾਈਨਰ ਸੂਟ ਲੈ ਕੇ ਆਉਣੇ ਆ। ਆਪਣਾ ਤੁਸੀਂ ਆਰਡਰ ਤੇ ਸੂਟ ਵੀ ਰੈਡੀ ਕਰਵਾ ਸਕਦੇ ਹੋ, ਹੈਂਡ ਵਰਕ ਦਾ ਸੂਟ ਵੀ ਆਪਣਾ ਵਿਦਆਊਟ ਸਟਿਚਿੰਗ, ਵਿਦ ਸਟਿਚ ਵੀ ਰੈਡੀ ਕਰਵਾ ਸਕਦੇ ਹੋ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਦੇ ਹੋ, ਉਸ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਆਪਾਂ ਹਰ ਇੱਕ ਵੀਡੀਓ ਵਿੱਚ ਆਫਰ ਹੁੰਦੀ, ਆਪਾਂ ਲੈ ਕੇ ਆਉਨੇ ਆਫਰ, ਇਸ ਕਰਕੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋ। ਲਾਸਟ ਤੱਕ ਤੁਸੀਂ ਵੀਡੀਓ ਨੂੰ ਦੇਖਿਓ, ਉਸ ਦੇ ਲਈ ਬਹੁਤ ਬਹੁਤ ਧੰਨਵਾਦ ਜੀ।